Shaheed Bhagat Singh Mini Transport Welfare Association ਦੇ ਬੈਨਰ ਹੇਠ ਵੱਖ-ਵੱਖ ਟਰਾਂਸਪੋਰਟ ਯੂਨੀਅਨ ਵੱਲੋਂ ਅੱਜ ਲੁਧਿਆਣਾ ਦੇ Ladowal Toll Plaza ਨਜ਼ਦੀਕ ਨੈਸ਼ਨਲ ਹਾਈਵੇ ਨੂੰ ਜਾਮ ਕਰਨ ਦਾ ਪ੍ਰੋਗਰਾਮ ਉਲੀਕਿਆ ਗਿਆ ਸੀ, ਮਗਰ ਪੁਲਿਸ ਪ੍ਰਸ਼ਾਸਨ ਵੱਲੋਂ ਉਹਨਾਂ ਨੂੰ ਹੰਬੜਾ ਨਜ਼ਦੀਕ ਫਿਰ ਰੋਕ ਲਿਆ, ਜਿਸ ਤੋਂ ਬਾਅਦ ਵੱਖ-ਵੱਖ ਯੂਨੀਅਨ ਵੱਲੋਂ ਲੁਧਿਆਣਾ ਹੰਬੜਾ ਰੋਡ ਸਥਿਤ ਹੰਬੜਾ ਚੌਂਕ ਤੇ ਜਾਮ ਲਗਾ ਦਿੱਤਾ। ਇਸੇ ਦੌਰਾਨ ਸੈਂਕੜੇ ਦੀ ਸੰਖਿਆ ਵਿੱਚ ਪਹੁੰਚੇ ਟਰਾਂਸਪੋਰਟਰਾਂ ਵੱਲੋਂ Punjab ਸਰਕਾਰ ਦੇ ਖਿਲਾਫ ਜੰਮ ਕੇ ਪ੍ਰਦਰਸ਼ਨ ਕੀਤਾ ਗਿਆ ਅਤੇ ਸਰਕਾਰ ਉੱਪਰ ਧੱਕੇਸ਼ਾਹੀ ਦੇ ਦੋਸ਼ ਲਗਾਏ ਹਨ।
ਕੀ ਨਾਮ ਹੈ ਜੀ? ਕੀ ਨਾਮ ਹੈ ਸਰ?
ਮੈਂ ਨਰਿੰਦਰ ਸਿੰਘ, ਸੂਬਾ ਮੀਤ ਪ੍ਰਧਾਨ, ਸ਼ਹੀਦ ਭਗਤ ਸਿੰਘ ਵੈਲਫੇਅਰ ਐਸੋਸੀਏਸ਼ਨ ਆਲ Punjab.
ਸਰ, ਅੱਜ ਧਰਨਾ ਦਿੱਤਾ ਇੱਥੇ।
ਜਿਹੜਾ ਅੱਜ ਅਸੀਂ ਧਰਨਾ ਦਿੱਤਾ ਹੈ, ਇਹ ਪ੍ਰਸ਼ਾਸਨ ਜਿਹੜਾ, ਜਿਹੜੀ Punjab ਸਰਕਾਰ ਹੈ, ਅਸੀਂ ਛੋਟੇ ਹਾਥੀ ਤੇ ਪਿਕਅਪ ਵਾਲੇ ਆ, ਸਾਡੇ ਤੇ ਹੱਥ ਧੋ ਕੇ ਸਾਡੇ ਪਿੱਛੇ ਪੈ ਗਿਆ। ਪੂਰੇ Punjab ਦੇ ਵਿੱਚ ਜਿਹੜੇ ਆਰਟੀਓ ਡੀਟੀਓ ਖਤਮ ਕਰਤੇ ਸੀਗੇ ਪਿਛਲੀਆਂ ਸਰਕਾਰਾਂ ਨੇ, ਇਹਨਾਂ ਨੇ ਮੁੜ ਉਹਨਾਂ ਨੂੰ ਹਰੇਕ ਜ਼ਿਲ੍ਹੇ ਦੇ ਵਿੱਚ ਦੋ ਦੋ ਤਿੰਨ ਤਿੰਨ ਆਰਟੀਓ ਡੀਟੀਓ ਲਾਤੇ, ਜਿਹੜੇ ਕਿ ਸਾਡੇ ਮੋਟੇ ਚਲਾਨ ਕਰ ਰਹੇ ਨੇ। ਜੇ ਅਸੀਂ ਓਵਰਲੋਡ ਪਾਉਣੇ ਆ, ਉਹ ਸਾਡੀ ਮਜਬੂਰੀ ਹੈ, ਕਿਉਂਕਿ ਜੇ ਅਸੀਂ ਲੋਡ ਜਿਹੜਾ ਸਾਡੇ ਪਾਸ ਨੇ ਜੇ ਉਹ ਚੱਕਦੇ ਆ, ਉਹ ਲੋਡ ਜਿਹੜੀ ਜਗਾੜੂ ਵਾਹਨ ਨੇ, ਜਿਹਦੇ ਵਿੱਚ ਮੋਟਰਸਾਈਕਲ ਰੇਹੜੀ ਤੇ ਪੀਟਰ ਰੇਹੜੇ ਤੇ ਈ ਰਿਕਸ਼ੇ ਜਿਹੜੇ ਨੇ, ਆਟੋ ਰਿਕਸ਼ੇ ਵੀ ਜਿਹੜੇ ਉਹ ਮਾਲ ਦੀ ਢੋਆ ਢੁਆਈ ਕਰ ਰਹੇ ਨੇ। ਪਰ ਸਾਨੂੰ ਮਜਬੂਰੀ ਬਸ ਹੈ ਵੀ ਸਾਨੂੰ ਓਵਰਲੋਡ ਪਾਉਣਾ ਪੈ ਰਿਹਾ ਹੈ। ਜੇ ਓਵਰਲੋਡ ਪਾਉਣੇ ਆ ਤਾਂ ਉਹਦੇ ਵਿੱਚ ਆਰਟੀਓ ਡੀਟੀਓ ਜਿਹੜੇ ਨੇ ਉਹ ਸਾਡੇ ਮੋਟੇ ਚਲਾਨ ਕਰਦੇ ਆ। ਜਿਹੜਾ ਦੂਜਾ ਸਾਡੀ Punjab ਸਰਕਾਰ ਨੇ ਪਿਛਲੀ 16 ਤਰੀਕ ਨੂੰ ਇੱਕ ਨੋਟੀਫਿਕੇਸ਼ਨ ਜਾਰੀ ਕੀਤਾ ਹੈ, ਜਿਹੜਾ ਸਾਡਾ ਕੁਆਟਰ ਟੈਕਸ ਹੁੰਦਾ 3 ਮਹੀਨਿਆਂ ਦਾ 1925 ਰੁਪਏ, ਉਹ ਅਸੀਂ 3 ਮਹੀਨੇ 3 ਮਹੀਨੇ ਬਾਅਦ ਹੀ ਭਰਦੇ ਹਾਂ। ਟੋਟਲ ਇਹ ਸ਼ੁਰੂ ਤੋਂ ਹੀ ਇਹੀ ਚੱਲਦਾ ਆ ਰਿਹਾ ਹੈ। ਪਰ ਇਹ ਸਰਕਾਰ ਨੇ ਇੱਕ ਨੋਟੀਫਿਕੇਸ਼ਨ ਜਾਰੀ ਕਰਤਾ, ਜਿਹੜਾ ਕੱਲ੍ਹ ਤੋਂ ਇਹ ਜਿਹੜਾ ਸਰਕਾਰ ਟੈਕਸ ਹੈ ਉਹ ਇਕੱਠਾ ਇੱਕ ਸਾਲ ਦਾ ਲੈਣ ਜਾ ਰਹੀ ਹੈ, ਵੀ ਇੱਕ ਸਾਲ ਦਾ ਹੀ ਟੈਕਸ ਲਵਾਂਗੇ। ਜਿਹੜੀ ਨਵੀਂ ਗੱਡੀ ਕਢਾਵਾਂਗੇ ਉਹਦਾ ਘੱਟੋ 5 ਸਾਲ ਦਾ ਇਕੱਠਾ ਟੈਕਸ ਲੈ ਕੇ ਫਿਰ ਅਸੀਂ ਆਰਸੀ ਬਣਾਵਾਂਗੇ। ਇੱਕ ਸਾਡੀ ਉਹ ਮੰਗ ਹੈ। ਇੱਕ ਸਾਡੀ ਹੈਗੀ ਹੈ ਜਿਹੜੀ ਗ੍ਰੀਨ ਟੈਕਸ ਇਹਨਾਂ ਨੇ ਲਾਇਆ, ਜਿਹੜੀਆਂ 15 ਸਾਲ ਪੁਰਾਣੀਆਂ ਗੱਡੀਆਂ ਨੇ, ਕਿ ਗ੍ਰੀਨ ਟੈਕਸ ਲਾਉਣ ਦੇ ਨਾਲ 2-4 ਹਜ਼ਾਰ ਰੁਪਈਆ ਲੈਣ ਦੇ ਨਾਲ ਉਹਨਾਂ ਦਾ ਪ੍ਰਦੂਸ਼ਣ ਘਟ ਜੂਗਾ?
ਜੇ ਚਲਾਉਣੀਆਂ ਨੇ ਤਾਂ ਉਹ ਇੱਦਾਂ ਹੀ ਚਲਾਉਣਾ। ਜਿਹੜੀ ਸਾਡੀ ਇੱਕ ਮੇਨ ਮੰਗ ਹੈ, ਜਿਹੜੇ ਕਰੋਨਾ ਟਾਈਮ ਤੇ ਸਰਕਾਰ ਦੀਆਂ ਗਲਤ ਨੀਤੀਆਂ ਕਾਰਨ ਮੈਨੂੰ ਲੱਗਦਾ ਵੀ 50% Punjab ਦੀਆਂ ਸੜਕਾਂ ਤੇ ਜਿਹੜੇ ਟਰਾਂਸਪੋਰਟ ਦੀਆਂ ਗੱਡੀਆਂ ਦੇ ਪੇਪਰ ਟੁੱਟ ਚੁੱਕੇ ਨੇ, ਉਹਦੇ ਵਿੱਚ ਟਰੱਕ ਵੀ ਆਉਂਦੇ ਨੇ, ਬੱਸਾਂ ਵੀ ਆਉਂਦੀਆਂ ਨੇ, ਪਿਕਅਪ ਵੀ ਆਉਂਦੀਆਂ ਨੇ ਤੇ ਛੋਟੇ ਹਾਥੀ ਵੀ ਆਉਂਦੇ ਨੇ। ਉਹਨਾਂ ਦੇ ਸਾਰੇ ਪਿਛਲੇ ਟੈਕਸ ਮਾਫ ਕਰਕੇ ਸਰਕਾਰ ਨਵੇਂ ਸਿਰੇ ਤੋਂ ਭਰੇ ਤਾਂ ਜੋ ਸਾਰੀਆਂ ਗੱਡੀਆਂ ਰੋਡ ਤੇ ਚੱਲ ਸਕਣ। ਉਹਦੇ ਨਾਲ ਸਰਕਾਰ ਦੀ ਆਮਦਨ ਦਾ ਵਾਧਾ ਵੀ ਹੋਊਗਾ। ਚੌਥੀ ਜਿਹੜੀ ਮੰਗ ਹੈ ਉਹ ਸਾਡੀ ਇਹ ਹੈ ਕਿ ਜਿਹੜੇ ਜਿਹੜੇ ਇਨਸਾਨ ਦਾ ਡਰਾਈਵਿੰਗ ਲਾਇਸੈਂਸ ਬਣ ਗਿਆ, ਉਹ ਭਾਵੇਂ ਕੋਈ ਵੀ ਹੋਵੇ, ਨਾਗਰਿਕ ਹੋਵੇ Punjab ਦਾ, ਉਹ ਡਾਟਾ ਸਰਕਾਰ ਕੋਲੇ ਪਿਆ ਹੈ। ਅਗਰ ਕਿਸੇ ਕਾਰਨ ਕਰਕੇ ਉਹਦਾ ਐਕਸੀਡੈਂਟ ਦੇ ਵਿੱਚ ਮੌਤ ਹੋ ਜਾਂਦੀ ਹੈ ਤਾਂ ਉਹਦਾ 10 ਲੱਖ ਦਾ ਬੀਮਾ ਜਿਹੜਾ ਉਹ Punjab ਸਰਕਾਰ ਉੱਤੇ ਲਾਇਸੈਂਸ ਤੇ ਕਰੇ, ਤਾਂ ਜੋ ਉਹਦਾ ਜਿਹੜਾ ਪਿਛਲਾ ਪਰਿਵਾਰ ਹੈ ਕਮ ਸੇ ਕਮ ਉਹਨੂੰ ਕੋਈ ਸਹਾਰਾ ਮਿਲ ਸਕੇ, ਕਿਉਂਕਿ ਸਰਕਾਰ ਕੋਲੇ ਸਾਰਾ ਡਾਟਾ ਹੈ। ਜੇ ਅੱਜ ਇਹਨੇ ਸਾਡੇ ਨਾਲ ਥੋੜ੍ਹਾ ਜਿਹਾ ਵਾਅਦਾ ਕੀਤਾ ਸੀ, ਅਸੀਂ ਇਹਨੂੰ ਕਿਹਾ ਸੀ ਵੀ ਤੂੰ ਸਾਡਾ ਤੇਲ ਤੇ ਟੈਕਸ ਲਾ ਲੈ, ਪਰ ਜਿਹੜਾ ਡਰਾਈਵਿੰਗ ਲਾਇਸੈਂਸ ਤੇ ਤੂੰ ਜਿਹੜਾ ਬੀਮਾ ਉਹ ਕਰ ਦੇ। ਇਹਨੇ ਤੇਲ ਤੇ ਟੈਕਸ ਤਾਂ ਲਾਤਾ, ਪਰ ਉਹਦੇ ਉੱਤੇ ਸਾਡਾ ਕੋਈ ਇਹਨੇ ਮਤਲਬ ਸਾਨੂੰ ਕੁਝ ਨਹੀਂ ਦਿੱਤਾ। ਉਹਦੇ ਵਿੱਚ ਤੁਸੀਂ ਸਾਰੇ ਭਰਾ ਵੀ ਆ ਜਾਂਦੇ ਹੋ, ਸਾਰੀ Punjab ਦੀ ਜਨਤਾ ਆ ਜਾਂਦੀ ਹੈ। ਸੋ ਸਾਡੀਆਂ ਇਹ ਮੇਨ ਮੰਗਾਂ ਨੇ, ਇੱਕ ਜਗਾੜੂ ਵਹੀਕਲ ਬੰਦ ਕਰਾਉਣੇ, ਇੱਕ ਜਿਹੜੀ ਟੈਕਸ ਪ੍ਰਣਾਲੀ ਸਰਕਾਰ ਨੇ ਪਿਛਲੀ 16 ਤਰੀਕ ਤੋਂ ਇੱਕ ਨੋਟੀਫਿਕੇਸ਼ਨ ਜਾਰੀ ਕਰਕੇ ਲਾਗੂ ਕੀਤਾ, ਸਰਕਾਰ ਉਹਨੂੰ ਤੁਰੰਤ ਪ੍ਰਭਾਵ ਦੇ ਨਾਲ ਬੰਦ ਕਰੇ, ਉਹਨੂੰ ਵਾਪਸ ਲਵੇ। ਤੀਜਾ ਜਿਹੜਾ ਗ੍ਰੀਨ ਟੈਕਸ ਲਾਇਆ ਜਾ ਰਿਹਾ ਉਹ ਜਿਹੜਾ ਉਹ ਬੰਦ ਕਰੇ ਤੇ ਜਗਾੜੂ ਵਹੀਕਲ ਹਾਈ ਕੋਰਟ ਦੇ ਜਿਹੜੇ ਆਰਡਰ ਨੇ ਉਹ ਹੈਗੇ ਨੇ ਵੀ ਇਹਨਾਂ ਨੂੰ ਤੁਰੰਤ ਪ੍ਰਭਾਵ ਦੇ ਨਾਲ ਬੰਦ ਕਰੇ, ਕਿਉਂਕਿ ਜੇ ਤਿੰਨ ਬੰਦਿਆਂ ਦਾ ਚਲਾਨ ਹੈ ਮੋਟਰਸਾਈਕਲ ਤੇ, ਤਾਂ ਮੋਟਰਸਾਈਕਲ ਤੇ ਰੇਹੜੀ ਹੈ ਜਿਹੜੀ ਉਹ ਬਾਉਂਡ ਕਿਉਂ ਨਹੀਂ ਕੀਤੀ ਜਾ ਸਕਦੀ? ਸੋ ਇਹ ਸਾਡੀਆਂ ਮੇਨ ਮੰਗਾਂ ਨੇ, ਉਹਦੇ ਕਰਕੇ ਅਸੀਂ ਧਰਨਾ ਦਿੱਤਾ।
ਸਰ, ਹੁਣ ਤੁਸੀਂ ਜਾ ਕਿੱਥੇ ਰਹੇ ਸੀ?
ਅਸੀਂ ਪਿਛਲੀ 17 ਤਰੀਕ ਨੂੰ ਅਸੀਂ 45 ਯੂਨੀਅਨਾਂ Punjab ਦੀਆਂ ਸ਼ਹੀਦ ਭਗਤ ਸਿੰਘ ਦੇ ਬੈਨਰ ਹੇਠ ਡੀਸੀ ਲੁਧਿਆਣਾ ਨੂੰ ਅਸੀਂ ਇੱਕ ਅਲਟੀਮੇਟ ਦੇ ਕੇ ਗਏ ਸੀ ਕਿ ਅਸੀਂ 30 ਤਰੀਕ ਨੂੰ ਲਾਡੋਵਾਲ ਟੂਲ ਪਲਾਜ਼ੇ ਤੇ ਰੋਡ ਰੋਕ ਕੇ ਅਸੀਂ ਧਰਨਾ ਦੇਣਾ, ਪਰ ਇਹਨਾਂ ਪ੍ਰਸ਼ਾਸਨ ਸਾਨੂੰ ਉੱਥੇ ਕੋਈ ਇਹਨਾਂ ਨੇ ਸਾਡੇ ਨਾਲ ਅੱਜ ਤੱਕ ਕੋਈ ਗੱਲ ਨਹੀਂ ਕੀਤੀ, ਪਰ ਅੱਜ ਸਾਨੂੰ ਉੱਥੇ ਰੋਕਿਆ ਜਾ ਰਿਹਾ।
ਕਿਸ ਜਗ੍ਹਾ ਰੋਕਿਆ ਸਰ ਤੁਹਾਨੂੰ?
ਆਹ ਇੱਥੇ ਹੀ ਰੋਕਿਆ ਜੀ, ਸਾਡੇ ਕੋਲ ਬੰਦੇ ਗ੍ਰਿਫਤਾਰ ਵੀ ਕੀਤੇ ਨੇ।
ਕਿੰਨੇ ਕੁ ਬੰਦੇ ਸਰ?
ਆਹ ਤਾਂ ਜਿਹੜੀ ਲੋਕੇਸ਼ਨ ਹੈ ਹੰਬੜਾ ਤੋਂ ਜਦੋਂ ਆਪਾਂ ਲਾਡੋਵਾਲ ਨੂੰ ਆਉਣੇ ਆ, ਆਹੀ ਜਿਹੜਾ ਬਾਈਪਾਸ ਦਾ ਪੁਲ ਹੈ, ਇੱਥੇ ਸਾਨੂੰ ਰੋਕਿਆ ਗਿਆ। ਜਿਹੜੇ ਬੰਦੇ ਸਾਡੇ ਉੱਥੇ ਪਹੁੰਚੇ ਸੀ ਸਵੇਰੇ ਪ੍ਰਧਾਨ, ਉਹਨਾਂ ਨੂੰ ਉੱਥੋਂ ਗ੍ਰਿਫਤਾਰ ਕਰਕੇ ਕਈਆਂ ਨੂੰ ਸਲੇਮ ਟਾਬਰੀ ਲਿਜਾਇਆ ਗਿਆ, ਕਈਆਂ ਨੂੰ ਹੰਬੜਾ ਥਾਣਾ ਦੇ ਵਿੱਚ ਲਿਜਾਇਆ ਗਿਆ।
ਕਿੰਨੇ ਕੁ ਬੰਦੇ ਗ੍ਰਿਫਤਾਰ ਕੀਤੇ ਗਏ?
ਮੇਰੇ ਹਿਸਾਬ ਦੇ ਵਿੱਚ 100 ਬੰਦੇ ਦੇ ਨੇੜੇ ਜਿਹੜੇ ਉਹ ਗ੍ਰਿਫਤਾਰ ਹੋਏ ਨੇ।
ਮੰਗਾਂ ਨਾ ਮੰਨਣ ਦੀ ਸੂਰਤ ਦੇ ਵਿੱਚ ਹੁਣ ਧਰਨਾ ਕਿੰਨੀ ਦੇਰ ਤੱਕ ਲੱਗਾ ਰਹੇਗਾ?
ਦੇਖੋ ਜੀ, ਉਹ ਪ੍ਰਸ਼ਾਸਨ ਨਾਲ ਗੱਲ ਕਰਦੇ ਆ, ਜੇ ਸਾਡੀਆਂ ਮੰਗਾਂ ਨਾ ਮੰਨੀਆਂ ਗਈਆਂ ਜਾਂ ਅਣਮਿੱਥੇ ਸਮੇਂ ਲਈ ਜਿਹੜਾ ਅਲਟੀਮੇਟ ਦਿੱਤਾ ਹੋਇਆ ਜੀ।
ਤਾਂ ਸਰ ਹੁਣ ਜਾਓਗੇ ਟੋਲ ਪਲਾਜ਼ਾ ਰੋਕਣ ਲਈ?
ਹਾਂਜੀ, ਜੇ ਸਾਡੀ ਪ੍ਰਸ਼ਾਸਨ ਨੇ ਨਾਲ ਗੱਲਬਾਤ ਸਿਰੇ ਨਾ ਚੜੀ ਤਾਂ ਅਸੀਂ ਆਪਣੇ ਜਿਹੜਾ ਸਾਡਾ ਮਿੱਥਿਆ ਹੋਇਆ ਪ੍ਰੋਗਰਾਮ, ਅਸੀਂ ਉੱਥੇ ਜਾਵਾਂਗੇ।
ਸਰ, 1 ਵਜੇ ਦਾ ਸਮਾਂ ਹੋ ਗਿਆ, ਕਿੰਨੀ ਦੇਰ ਤੋਂ ਇੱਥੇ ਬੈਠੇ ਹੋ ਤੁਸੀਂ?
ਸਾਨੂੰ 2 ਘੰਟੇ ਹੋ ਗਏ ਜੀ ਇੱਥੇ ਬੈਠਿਆਂ ਨੂੰ।
ਗੱਲਬਾਤ ਕੀਤੀ ਪ੍ਰਸ਼ਾਸਨ ਨਾਲ?
ਪ੍ਰਸ਼ਾਸਨ ਨਾਲ, ਪ੍ਰਸ਼ਾਸਨ ਕਹਿੰਦਾ ਸਾਡੇ ਨਾਲ ਗੱਲਬਾਤ ਕਰੋ, ਪਰ ਅਸੀਂ ਕਿਹਾ ਵੀ ਪਹਿਲਾਂ ਜਿਹੜੇ ਸਾਡੇ ਬੰਦੇ ਗ੍ਰਿਫਤਾਰ ਕੀਤੇ ਨੇ ਉਹਨਾਂ ਨੂੰ ਇੱਥੇ ਲਿਆਓ, ਛੱਡੋ ਉਹਨਾਂ ਨੂੰ।
ਪਰ ਕੀ ਨਾਮ ਹੈ ਜੀ?
ਮੇਰਾ ਨਾਮ ਧਰਮ ਸਿੰਘ ਹੈ ਜੀ।
ਅੱਛਾ ਜੀ, ਅੱਜ ਧਰਨਾ ਲਾਇਆ, ਕੀ ਕਾਰਨ ਹੈ, ਕਿਹੜੀਆਂ ਮੰਗਾਂ ਜਿਹਨਾਂ ਨੂੰ ਲੈ ਕੇ?
ਧਰਨਾ ਲਾਇਆ ਜੀ ਅਸੀਂ, ਜੋ ਸਾਨੂੰ ਪ੍ਰਸ਼ਾਸਨ ਜਿਹੜਾ ਸਾਡੇ 20-20 25-25 ਹਜ਼ਾਰ ਦੇ ਚਲਾਨ ਕਰ ਰਿਹਾ, ਜਿਹੜੀਆਂ ਅੱਜ ਜਗਾੜੂ ਰੇਹੜੀਆਂ ਬਣਾਈਆਂ ਹੋਈਆਂ, ਇਹਨਾਂ ਨੂੰ ਮਾਣ ਸਤਿਕਾਰ ਦੇ ਰਿਹਾ ਵੀ ਰੱਜ ਕੇ ਚਲਾਓ। ਸਰਕਾਰਾਂ ਨੂੰ ਸਾਡੇ ਸਿਰ ਤੇ ਸਰਕਾਰਾਂ ਚੱਲਦੀਆਂ, ਲੋਕਾਂ ਦੀਆਂ ਤਨਖਾਹਾਂ ਸਾਡੇ ਸਿਰ ਤੇ ਜਾਂਦੀਆਂ, ਜਿਨ੍ਹਾਂ ਦੇ ਸਿਰ ਤੋਂ ਤਨਖਾਹਾਂ ਜਾਂਦੀਆਂ ਉਹ ਅੱਜ ਮਰਨ ਤੱਕ ਮਜਬੂਰ ਹੋਏ ਪਏ ਹੈ। ਜਿਹੜੇ ਪ੍ਰਵਾਸੀ ਲੋਕ ਨੇ ਉਹ ਇੱਕ ਪਾਸੇ ਮੋਟਰਸਾਈਕਲ ਚੋਰੀ ਹੋ ਰਹੇ ਲੋਕਾਂ ਦੇ 1.5-1.5 ਲੱਖ ਦੇ, ਉਹ ਮੋਟਰਸਾਈਕਲ ਵੱਢ ਕੇ ਜਗਾੜੂ ਰੇਹੜੀਆਂ ਬਣਾ ਕੇ ਉਹ ਚਲਾਈਆਂ ਜਾ ਰਹੀਆਂ, ਜਿਨ੍ਹਾਂ ਨੂੰ ਸਰਕਾਰ ਜਿਹੜੀ ਹੈ ਉਹ ਇਜਾਜ਼ਤ ਦੇ ਰਹੀ ਹੈ। ਦੂਸਰਾ ਜਿਹੜਾ ਗ੍ਰੀਨ ਟੈਕਸ ਲਾਇਆ, ਇਹ ਬਿਲਕੁਲ ਨਜਾਇਜ਼ ਹੈ। 15 ਸਾਲੀ ਜਿਹੜੀ ਗੱਡੀਆਂ ਜਿਹੜਾ ਪੈਸਾ ਲੈ ਕੇ ਸਰਕਾਰਾਂ ਚਲਾਉਂਗੀਆਂ, ਕਿਆ ਉਹਦੇ ਨਾਲ ਇਹ ਪ੍ਰਦੂਸ਼ਣ ਬੰਦ ਹੋ ਜਾਊਗਾ? ਤੀਸਰੀ ਗੱਲ ਜਿਹੜੀ ਹੈ, ਸਾਡੇ ਟੈਕਸ ਵਧਾਏ ਜਾ ਰਹੇ ਹੈ, ਬਗੈਰ ਮਤਲਬ ਟੈਕਸ ਵਧਾਏ ਜਾ ਰਹੇ ਹੈ। 8000 ਤੋਂ ਵਧਾ ਕੇ ਵੱਧ ਕਰ ਦਿੱਤਾ ਟੈਕਸ ਇਹਨਾਂ ਨੇ। ਪੈਟਰੋਲ ਡੀਜ਼ਲ ਮਹਿੰਗਾ ਹੋਈ ਜਾ ਰਿਹਾ। ਸਾਡੇ ਜਿਹੜੇ ਡਰਾਈਵਰ ਵੀਰ ਨੇ ਬਹੁਤ ਪਰੇਸ਼ਾਨ ਨੇ। ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ, ਆਹ ਤੇ ਜਿਹੜਾ ਧਰਨਾ ਹੈ ਕੁਝ ਵੀ ਨਹੀਂ ਹੈ, ਇਸ ਤੋਂ ਵੱਡੇ ਪੱਧਰ ਤੇ ਜਿਹੜਾ ਧਰਨਾ ਲਾਇਆ ਜਾਊਗਾ, ਹੋਰ ਵੱਡੇ ਪੱਧਰ ਤੇ ਕੰਮ ਕਾਰ ਕੀਤੇ ਜਾਊਗੇ। ਮੈਂ ਪ੍ਰਧਾਨ ਬਲਜੀਤ ਸਿੰਘ ਬਬਲਾ ਜੀ, ਨਰਿੰਦਰ ਸਿੰਘ ਬੁਢਲਾਡਾ ਜੀ, ਦਰਸ਼ਨ ਸਿੰਘ ਮਾਨਸਾ ਜੀ ਨੂੰ ਬੇਨਤੀ ਕਰਦਾ, ਤੁਹਾਨੂੰ ਘਬਰਾਉਣ ਦੀ ਕੋਈ ਲੋੜ ਨਹੀਂ ਹੈ। ਪੂਰੇ Punjab ਦਾ ਡਰਾਈਵਰ ਜਿਹੜਾ, ਅਸੀਂ ਤਾਂ ਹਿਮਾਚਲ ਤੱਕ ਪੂਰੇ Punjab ਦੇ ਵਿੱਚੋਂ, ਪੂਰੇ ਹਿੰਦੁਸਤਾਨ ਦੇ ਵਿੱਚੋਂ ਡਰਾਈਵਰ ਇਕੱਠੇ ਕਰਕੇ ਜਿਹੜੀ ਆਪਣੀ ਆਵਾਜ਼ ਹੈ ਉਹ ਸਰਕਾਰ ਤੱਕ ਪਹੁੰਚਾਵਾਂਗੇ। ਦਰਸ਼ਨ ਸਿੰਘ ਮਾਨਸਾ ਜੀ, ਬਲਵਿੰਦਰ ਸਿੰਘ ਜੀ।
ਸਰ, ਹੁਣ ਜਿਹੜਾ ਧਰਨਾ ਲਗਾ, ਕਿੰਨਾ ਕੁ ਬੰਦਾ ਧਰਨੇ 'ਚ ਬੈਠਾ?
ਧਰਨੇ 'ਚ ਇਸ ਟਾਈਮ ਬਹੁਤ ਝਟਕੱਟ ਹੋਇਆ ਪਿਆ। ਚਾਰ ਚੁਫੇਰੇ ਲੁਧਿਆਣੇ ਦੇ ਸਾਨੂੰ ਖਬਰਾਂ ਮਿਲ ਰਹੀਆਂ, ਜਿਹੜਾ ਲੁਧਿਆਣਾ ਚਾਰ ਚੁਫੇਰੇ ਤੋਂ ਸੀਲ ਕੀਤਾ ਹੋਇਆ, ਪ੍ਰਸ਼ਾਸਨ ਜਿਹੜਾ ਡਰਾਈਵਰਾਂ ਨੂੰ ਧੱਕਾ ਕਰ ਰਿਹਾ। ਇਹ ਚੱਕ ਚੱਕ ਕੇ ਜਿਹੜੇ ਥਾਣੇ 'ਚ ਬੰਦ ਕਰ ਦਿੱਤੇ ਡਰਾਈਵਰ। ਸਾਡੇ ਵੀਰਾਂ ਨੇ ਧਰਨਾ ਲਾ ਕੇ ਉਹਨਾਂ ਦੇ ਜ਼ਰੀਏ ਸਾਨੂੰ ਛੁਡਾਇਆ ਗਿਆ ਥਾਣਿਆਂ ਦੇ ਵਿੱਚੋਂ। ਸਾਨੂੰ ਜਦੋਂ ਅਸੀਂ ਇੱਥੇ ਪਹੁੰਚੇ 8-9 ਵਜੇ, ਉਸੇ ਟਾਈਮ ਸਾਨੂੰ ਚੱਕ ਕੇ ਇਹਨਾਂ ਨੇ ਥਾਣਿਆਂ ਵਿੱਚ ਬੰਦ ਕਰ ਦਿੱਤਾ। ਜੇ ਸਾਡੇ ਵੀਰ ਧਰਨਾ ਨਾ ਲਾਉਂਦੇ, ਹੋ ਸਕਦਾ ਸਾਨੂੰ ਸਵੇਰ ਤੋਂ ਸ਼ਾਮ ਤੱਕ ਭੁੱਖੇ ਭਾਣੇ ਇਹ ਥਾਣਿਆਂ ਵਿੱਚ ਮੌਜੂਦ ਰੱਖਦੇ, ਹੋ ਸਕਦਾ ਦੂਰ ਦਰਾਡੇ ਨਿਗਾਹ ਛੱਡ ਦਿੰਦੇ।
ਕਿੰਨੇ ਕੁ ਬੰਦੇ ਤੁਹਾਡੇ ਹਿਰਾਸਤ 'ਚ ਲਏ ਗਏ?
ਹਾਂਜੀ, ਹਿਰਾਸਤ ਵਿੱਚ ਸਾਡੇ 50-60 ਬੰਦੇ ਲਏ ਹੋਏ ਸੀ ਜਿਹੜੇ ਲੱਦੋਵਾਲ ਥਾਣੇ ਦੇ ਵਿੱਚ ਸੀਗੇ।
ਕਿੰਨੇ ਕੁ ਬੰਦੇ ਹਿਰਾਸਤ 'ਚ ਲਏ? ਛੱਡਤੇ ਹੁਣ?
ਹੁਣ ਛੱਡ ਦਿੱਤੇ ਗਏ ਸਾਰੇ। ਹੋ ਸਕਦਾ ਸਾਡੇ ਵੀਰ ਜਿਹੜੇ ਆ ਹੋਰ ਗੁਰਦੁਆਰਾ ਸਾਹਿਬ ਦੇ ਪਤਾ ਲੱਗ ਰਿਹਾ ਆ, ਸਲੇਮ ਟਾਬਰੀ ਥਾਣਾ ਆ, ਉੱਥੇ ਵੀ ਸਾਡੇ ਵੀਰ ਬੰਦ ਨੇ, ਉਹਨਾਂ ਨੂੰ ਵੀ ਛੇਤੀ ਤੋਂ ਛੇਤੀ ਛੱਡਿਆ ਜਾਵੇ। ਜੇ ਇਹਨਾਂ ਨੇ ਹੋਰ ਕਿਤੇ ਦੂਰ ਦੁਰਾਡੇ ਪਹੁੰਚਾਇਆ ਆ, ਸਾਡੀ ਬੇਨਤੀ ਹੈ, ਮੀਡੀਆ ਦਾ ਮੈਂ ਬਹੁਤ ਧੰਨਵਾਦ ਕਰਦਾ, ਮੀਡੀਆ ਤੋਂ ਬਗੈਰਾ ਜਿਹੜਾ ਮੀਡੀਆ ਆ ਇਹ ਥੰਮ ਹੈ ਇੱਕ ਗਰੀਬ ਲੋਕਾਂ ਦਾ। ਮੈਂ ਤੁਹਾਡਾ ਬਹੁਤ ਧੰਨਵਾਦ ਕਰਦਾ ਜਿਹੜੇ ਸਾਡੀ ਤੁਸੀਂ ਮਦਦ ਕੀਤੀ ਹੈ। ਅਸੀਂ ਤੜਫ ਰਹੇ ਸੀ ਥਾਣੇ ਵਿੱਚ ਬੈਠੇ ਵੀ ਸਾਡੇ ਕੋਲ ਕੋਈ ਪਹੁੰਚ ਨਹੀਂ ਰਿਹਾ। ਅਸੀਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਡੇ ਮੀਡੀਆ ਰਾਹੀਂ ਸਾਡੀ ਮਦਦ ਕੀਤੀ ਹੈ।
ਤੁਹਾਡੀਆਂ ਮੰਗਾਂ ਨਹੀਂ ਪੂਰੀਆਂ ਹੁੰਦੀਆਂ, ਫਿਰ ਕੀ ਕਰੋਗੇ?
ਹਾਂਜੀ,
ਜੇ ਮੰਗਾਂ ਨਹੀਂ ਪੂਰੀਆਂ ਹੁੰਦੀਆਂ?
ਅੱਗੇ ਦੀ ਰਣਨੀਤੀ ਕੀ ਰਹੂ?
ਮੰਗਾਂ ਨਹੀਂ ਪੂਰੀਆਂ ਹੁੰਦੀਆਂ, ਸਾਡੀ ਜਿਹੜੀ ਹੁਣ ਟੀਮ ਬਣੂਗੀ, ਇੱਕ ਮੈਂਬਰੀ 11 ਮੈਂਬਰੀ ਕਮੇਟੀ ਬਣਨੀ ਹੈ, ਉਹ ਕਮੇਟੀ ਜੋ ਫੈਸਲਾ ਲਊਗੀ ਉਹਦੇ ਜ਼ਰੀਏ ਨਾਲ ਚੱਲਿਆ ਜਾਊਗਾ।
ਹਾਲ ਦੀ ਫਿਲਹਾਲ ਧਰਨਾ ਜਾਰੀ ਹੈ।
ਹਰ ਦੇ ਵੇਲੇ ਧਰਨਾ ਜਾਰੀ ਹੈ ਜੀ, ਇਸ ਟਾਈਮ ਧਰਨਾ ਜਾਰੀ ਹੈ ਜੀ। ਹਾਂਜੀ।
ਅਲੀ ਫੋਟੋ ਕਰ ਲਾ ਵੀ।